ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 15 ਦਿਨਾਂ ਦੀ ਕਰਾਂਗੇ, ਯਾਨੀ ਕਿ ਨਵੰਬਰ ਦੇ ਅਖੀਰ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਸਿਰੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਮੌਸਮ ਖੁਸ਼ਕ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਦੇਖੀਏ ਤੇ 200 ਤੋਂ ਲੈ ਕੇ 150 ਤੋਂ ਲੈ ਕੇ 200, 220 ਦੇ ਆਸ-ਪਾਸ ਜਿਹੜਾ ਚੱਲ ਰਿਹਾ ਇਸ ਵੇਲੇ ਪੰਜਾਬ ਦੇ ਵਿੱਚ। ਤੇ ਦਿੱਲੀ ਦੀ ਹਵਾ ਆਬੋ ਜਿਹੜੀ ਆ ਕਾਫੀ ਖਰਾਬ ਹੈ, ਉੱਥੇ 300-400 ਦੇ ਆਸ-ਪਾਸ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਦਰਜ ਹੋ ਰਿਹਾ। ਸੋ ਆਪਾਂ ਜੇਕਰ ਅਗਲੇ 15 ਦਿਨਾਂ ਦੀ ਸਿੱਧੇ ਤੌਰ 'ਤੇ ਮੌਸਮ ਦੀ ਗੱਲ ਕਰੀਏ ਤੇ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਖੁਸ਼ਕ ਸਿਸਟਮ ਹੋਏਗਾ, ਜਿਹੜਾ ਕਿ 22 ਤੋਂ ਲੈ ਕੇ 25, 26 ਦੇ ਵਿਚਕਾਰ ਆਵੇਗਾ। ਉਹਦੇ ਵਿੱਚ ਮੀਂਹ ਦੇ ਕੋਈ ਬਹੁਤੇ ਆਸਾਰ ਨਹੀਂ ਹੈ, ਕਿਤੇ ਹਲਕੇ ਮੋਟੀ ਕਣੀਆਂ ਡਿੱਗ ਜਾਣ ਉਹ ਤਾਂ ਆਪਾਂ ਇਨਕਾਰ ਨਹੀਂ ਕਰਦੇ। ਵੈਸੇ ਉਹ ਖੁਸ਼ਕ ਸਿਸਟਮ ਹੈ, ਕਿਤੇ ਮਾੜੀ ਮੋਟੀ ਬੱਦਲਵਾਈ ਦਿੰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਇਹਨੇ ਕੂਚ ਕਰ ਜਾਣਾ। ਨਵੰਬਰ ਦੇ ਅਖੀਰ ਤੱਕ, ਯਾਨੀ ਕਿ 25 ਤੋਂ ਲੈ ਕੇ ਫਿਰ 30 ਦੇ ਵਿਚਕਾਰ ਕੋਈ ਖਾਸਾ ਸਿਸਟਮ ਕੋਈ ਵੱਡਾ ਆ ਨਹੀਂ ਰਿਹਾ। ਤੇ ਹਾਲੇ ਫਿਲਹਾਲ ਰਡਾਰ ਦੇ ਵਿੱਚ ਤਾਂ ਇਹੀ ਸ਼ੋਅ ਹੋ ਰਿਹਾ ਕਿ 30 ਤਰੀਕ ਤੱਕ ਕੋਈ ਵੱਡੇ ਮੀਂਹ ਦੇ ਕੋਈ ਆਸਾਰ ਪੰਜਾਬ ਵਾਲੇ ਪਾਸੇ ਲੱਗਦੇ ਨਜ਼ਰ ਨਹੀਂ ਆ ਰਹੇ। ਦਸੰਬਰ ਦੇ ਪਹਿਲੇ ਹਫਤੇ ਦੇ ਦਰਮਿਆਨ ਇੱਕ ਅੱਧਾ ਸਿਸਟਮ ਆ ਸਕਦਾ, ਜਿਹੜਾ ਕਿ ਐਕਟਿਵ ਲੈਵਲ ਦਾ ਹੋ ਸਕਦਾ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲਵਾ ਸਕਦਾ। ਇਸ ਤੋਂ ਪਹਿਲਾਂ ਮੌਸਮ ਦੇ ਵਿੱਚ ਕੋਈ ਖਾਸਾ ਫੇਰ ਬਦਲ, ਕੋਈ ਵੱਡੀ ਪੱਧਰ 'ਤੇ ਤਬਦੀਲੀ ਦੀ ਸੰਭਾਵਨਾ ਨਹੀਂ ਹੈ ਤੇ ਲਗਭਗ 30 ਨਵੰਬਰ ਤੱਕ ਮੌਸਮ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਹਾਲਾਂਕਿ ਇੱਕ ਜਿਹੜਾ ਸਮੁੰਦਰੀ ਤੂਫਾਨ ਬਣ ਸਕਦਾ ਬੇ ਆਫ ਬੰਗਾਲ, ਯਾਨੀ ਕਿ ਬੰਗਾਲ ਦੀ ਖਾੜੀ ਦੇ ਵਿੱਚ। ਜੇਕਰ ਉਹ ਤੂਫਾਨ ਬਣਦਾ ਹੈ ਤੇ ਫਿਰ ਇਹਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਕੇਂਦਰੀ ਭਾਰਤ ਵੱਲ ਤੇ ਇੱਧਰ ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਤੇ ਬਾਕੀ ਜੇਕਰ ਸਮੁੰਦਰੀ ਤੂਫਾਨ ਨਹੀਂ ਬਣਦਾ, ਯਾਨੀ ਕਿ ਉਹ ਡੀਪ ਡਿਪਰੈਸ਼ਨ ਦੇ ਵਿੱਚ ਰਹਿ ਜਾਂਦਾ, ਤੇ ਫਿਰ ਕੇਂਦਰੀ ਭਾਰਤ ਤੱਕ ਕਾਰਵਾਈਆਂ, ਯਾਨੀ ਕਿ ਮੱਧ ਪ੍ਰਦੇਸ਼, ਯੂਪੀ ਦੇ ਪੱਛਮੀ ਭਾਗ, ਬਿਹਾਰ, ਝਾਰਖੰਡ, ਬੰਗਾਲ, ਇਹਨਾਂ ਸੂਬਿਆਂ ਤੱਕ ਕਾਰਵਾਈਆਂ ਮੀਂਹਾਂ ਦੀਆਂ ਸੀਮਿਤ ਰਹਿ ਸਕਦੀਆਂ ਨੇ। ਜੇਕਰ ਇਹ ਅੱਗੇ ਚੱਕਰਵਾਤ ਬਣਦਾ ਹੋਇਆ ਅੱਗੇ ਨੂੰ ਆਉਂਦਾ ਰਾਜਸਥਾਨ ਵੱਲ, ਫਿਰ ਹੋ ਸਕਦਾ ਕਿ 30 ਨਵੰਬਰ ਤੱਕ, ਯਾਨੀ ਕਿ ਨਵੰਬਰ ਤੋਂ ਪਹਿਲਾਂ ਪਹਿਲਾਂ, ਅਖੀਰਲੇ ਦਿਨਾਂ ਤੋਂ ਪਹਿਲਾਂ ਕਿਤੇ ਪੰਜਾਬ ਦੇ ਵਿੱਚ ਮੀਂਹ ਲੱਗ ਸਕਦੇ ਨੇ, ਜੇਕਰ ਇਹ ਸਿਸਟਮ ਅੱਗੇ ਵੱਧਦਾ ਹੋਇਆ ਅੱਗੇ ਨੂੰ ਆਉਂਦਾ ਤੇ ਫਿਰ। ਹਾਲਾਂਕਿ ਇਹਦੇ ਵਿੱਚ ਵੀ ਕੋਈ ਬਹੁਤੇ ਆਸਾਰ ਨਹੀਂ ਹੈ ਕਿ ਇਹ ਜਿਹੜਾ ਇੱਕ ਜਿਹੜਾ ਬਣਿਆ ਹੋਇਆ ਡੀਪ ਡਿਪਰੈਸ਼ਨ, ਜਾਂ ਹਜੇ ਡੀਪ ਡਿਪਰੈਸ਼ਨ ਬਣਿਆ ਨਹੀਂ ਹੈ, ਹਾਲੇ ਘੱਟ ਦਬਾਅ ਦੇ ਖੇਤਰ ਦੇ ਵਿੱਚ ਹੈ, ਤੇ ਆਉਂਦੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਨਵੰਬਰ ਦੇ ਅਖੀਰਲੇ ਦਿਨਾਂ ਤੱਕ ਇਹ ਤੂਫਾਨ ਬਣ ਸਕਦਾ। ਇਹਦੇ ਆਸਾਰ ਨਾ ਵੀ ਨੇ ਤੇ ਇਹਦੇ ਆਸਾਰ ਹਾਂ ਦੇ ਵਿੱਚ ਵੀ ਨੇ। ਉਸ ਤੋਂ ਇਲਾਵਾ ਆਪਾਂ ਜੇਕਰ ਏਅਰ ਕੁਆਲਿਟੀ ਦੀ ਗੱਲ ਕਰਦੇ ਹਾਂ, ਹਵਾ ਦੀ ਗੁਣਵੱਤਾ ਖਰਾਬ ਸ਼੍ਰੇਣੀ ਦੇ ਵੱਲ ਇਸੇ ਤਰ੍ਹਾਂ ਚੱਲਦੀ ਰਹਿਣ ਦੇ ਆਸਾਰ ਨੇ, ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਦਿਨ ਵੇਲੇ ਤਾਂ ਕੋਈ ਖਾਸਾ ਪ੍ਰਦੂਸ਼ਣ ਆਪਾਂ ਨੂੰ ਤੰਗ ਨਹੀਂ ਕਰੇਗਾ, ਪਰ ਰਾਤਾਂ ਸਵੇਰੇ ਜਿਹੜੀ ਆ ਸਮੋਗ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਛਾ ਸਕਦੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਕੋਹਰਾ ਵੀ ਵੱਡੇ ਪੱਧਰ 'ਤੇ ਵਾਪਸੀ ਕਰੇਗਾ। ਤੇ ਜੇਕਰ ਗੱਲ ਠੰਡ ਦੀ ਕਰਦੇ ਹਾਂ, ਠੰਡੇ ਦਿਨ ਜਿਹੜੇ ਆ ਲਗਭਗ ਹੁਣ ਸ਼ੁਰੂ ਹੋ ਚੁੱਕੇ ਨੇ ਤੇ ਆਉਂਦੇ ਦਿਨ ਵੀ ਠੰਡੇ ਰਹਿਣਗੇ, ਆਉਂਦੀਆਂ ਰਾਤਾਂ ਵੀ ਠੰਡੀਆਂ ਰਹਿਣਗੀਆਂ। ਜਿਹੜੀਆਂ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਨੇ ਉਹ ਹੁਣ ਥੋੜ੍ਹੇ ਸਮੇਂ ਲਈ ਤਬਦੀਲ ਹੋਣਗੀਆਂ, ਕਿਉਂਕਿ ਇੱਕ ਜਿਹੜਾ ਖੁਸ਼ਕ ਸਿਸਟਮ ਆ ਰਿਹਾ 20 ਤੋਂ ਲੈ ਕੇ 25 ਦੇ ਵਿਚਕਾਰ, ਉਹਦੇ ਵਿੱਚ ਹਵਾਵਾਂ ਦੀ ਤਬਦੀਲੀ, ਯਾਨੀ ਕਿ ਜਿਹੜੀ ਦੱਖਣ ਫਰੇ ਦੀ ਹਵਾ ਦੇ ਵਿੱਚ ਵਾਪਸੀ ਹੋ ਜਾਣੀ ਹੈ। ਤੇ ਜਦੋਂ ਪੁਰੇ ਦੀ ਹਵਾ ਚੱਲਣੀ ਹੈ, ਪ੍ਰਦੂਸ਼ਣ ਦੇ ਵਿੱਚ ਵਾਧਾ ਹੋਵੇਗਾ। ਦਿੱਲੀ ਵਾਲਾ ਪ੍ਰਦੂਸ਼ਣ, ਹਰਿਆਣੇ ਵਾਲਾ, ਯੂਪੀ ਵਾਲਾ, ਉਹ ਸਾਰਾ ਪੰਜਾਬ ਵੱਲ ਨੂੰ ਆਉਣਾ ਤੇ ਫਿਰ 20 ਤੋਂ ਲੈ ਕੇ 25 ਦੇ ਵਿਚਕਾਰ ਏਅਰ ਕੁਆਲਿਟੀ ਪੰਜਾਬ ਦੀ ਬਹੁਤ ਖਤਰਨਾਕ ਪੱਧਰ 'ਤੇ ਜਾ ਸਕਦੀ ਹੈ, ਯਾਨੀ ਕਿ 300-400 'ਤੇ ਆਪਣਾ ਏਅਰ ਕੁਆਲਿਟੀ ਇੰਡੈਕਸ ਕਿਤੇ 500 'ਤੇ, ਕਿਤੇ 550 'ਤੇ ਵੀ ਜਾ ਸਕਦਾ, ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਇਹਤਿਆਤ ਵਰਤਣ ਦੀ ਆਪਾਂ ਨੂੰ ਲੋੜ ਪਏਗੀ। ਸਿੱਧੇ ਤੌਰ 'ਤੇ, ਮੋਟੇ ਤੌਰ 'ਤੇ ਆਪਾਂ ਗੱਲ ਮੁਕਾਉਂਦੇ ਹਾਂ, ਨਵੰਬਰ ਦੇ ਅਖੀਰਲੇ ਦਿਨਾਂ ਤੱਕ ਵੱਡੇ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ, ਏਅਰ ਕੁਆਲਿਟੀ ਖਰਾਬ ਰਹਿਣ ਵਾਲੀ ਹੈ। ਜੇਕਰ ਇੱਕ ਸਮੁੰਦਰੀ ਤੂਫਾਨ ਆ ਗਿਆ, ਯਾਨੀ ਕਿ ਜਿਹੜਾ ਘੱਟ ਦਬਾਅ ਦਾ ਖੇਤਰ ਤੂਫਾਨ ਦੇ ਵਿੱਚ ਬਦਲਦਾ ਅਤੇ ਉਹ ਰਾਜਸਥਾਨ ਵੱਲ ਨੂੰ ਕੂਚ ਕਰਦਾ, ਫਿਰ ਮੀਂਹ ਦੇ ਆਸਾਰ ਪੰਜਾਬ ਵਾਲੇ ਪਾਸੇ ਬਣ ਸਕਦੇ ਨੇ। ਜੇਕਰ ਉਹ ਡੀਪ ਡਿਪਰੈਸ਼ਨ ਬਣਦਾ ਹੋਇਆ ਆਉਂਦਾ ਤਾਂ ਫਿਰ ਕੇਂਦਰੀ ਭਾਰਤ ਤੱਕ ਮੀਂਹ ਦੀਆਂ ਕਾਰਵਾਈਆਂ ਰਹਿਣਗੀਆਂ। ਪੰਜਾਬ ਜਿਹੜਾ ਆ ਸੁੱਕਾ ਰਹੇਗਾ ਮੀਂਹਾਂ ਤੋਂ ਅਤੇ ਫਿਲਹਾਲ ਠੰਡਕ ਜਿਹੜੀ ਆ ਉਹ ਇਸੇ ਤਰ੍ਹਾਂ ਬਣੇ ਰਹਿਣ ਦੇ ਆਸਾਰ ਨੇ। ਆਉਂਦੇ 15 ਦਿਨਾਂ ਦੇ ਵਿੱਚ ਟੈਂਪਰੇਚਰ ਹੇਠਾਂ ਜਾਣਗੇ ਅਤੇ ਦਿਨ ਅਤੇ ਰਾਤ ਠੰਡੀਆਂ ਹੋਣ ਦੇ ਆਸਾਰ ਹੋਣਗੇ। ਸਿਹਤ ਵਿਭਾਗ ਨੇ ਅਲਰਟ ਜਿਹੜੇ ਆ ਪਹਿਲਾਂ ਵੀ ਜਾਰੀ ਕੀਤੇ ਸੀ ਅਤੇ ਹੁਣ ਵੀ ਕੀਤੇ ਹੋਏ ਨੇ ਕਿ ਆਪਣਾ ਜਿਹੜਾ ਤੁਸੀਂ ਪ੍ਰਦੂਸ਼ਣ ਤੋਂ ਬਚ ਕੇ ਰਹੋ ਅਤੇ ਠੰਡ ਤੋਂ ਬਚ ਕੇ ਰਹੋ। ਧੰਨਵਾਦ।